ਬਰਸਾਤ ਵਿੱਚ ਹਰ ਸਾਲ ਮਹਿੰਗਾ ਹੀ ਹੁੰਦਾ। ਸੌਦਾ ਘਟ ਜਾਂਦਾ, ਸੜ ਜਾਂਦਾ ਕਿਸਾਨਾਂ ਦੇ ਸੌਦੇ, ਸਬਜ਼ੀ ਸਾਰੀ ਸੜ ਜਾਂਦੀ ਹੈ ਖੇਤਾਂ ਵਿੱਚ, ਉਸ ਕਾਰਨ ਫਿਰ ਉਹ ਥੋੜਾ ਜਿਹਾ ਮਹਿੰਗਾ ਹੋ ਜਾਂਦਾ। ਹਿਮਾਚਲ ਦੀ, ਜ਼ਿਆਦਾਤਰ ਹਿਮਾਚਲ ਦੀ ਸਬਜ਼ੀ ਹੈ।
ਇਸ ਵਾਰੀ ਅੱਗੇ ਹਰ ਸਾਲ ਮਹਿੰਗੀ ਹੁੰਦੀ ਹੈ, ਲੇਕਿਨ ਇਸ ਵਾਰੀ ਇੱਕ ਮਹੀਨਾ ਹੀ ਪਹਿਲੇ ਐਡਵਾਂਸ ਹੀ ਮਹਿੰਗੀ ਹੋ ਗਈ ਹੈ। ਪਿੱਛੇ ਰਸਤੇ ਰੁਸਤੇ ਹਿਮਾਚਲ ਦੇ ਸਾਰੇ ਬੰਦ ਹੋਏ ਪਏ ਆ, ਸਬਜ਼ੀ ਕੋਈ ਆਏ ਨਹੀਂ ਕਰਦੀ। ਸੱਤਰ ਅੱਸੀ ਰੁਪਏ ਕਿਲੋ ਘੀ ਹੈ, ਇੱਕ ਸੌ ਵੀਹ ਰੁਪਏ ਕਿਲੋ ਮਟਰ ਹੈ, ਅੱਸੀ ਸੌ ਰੁਪਏ ਕਿਲੋ ਭਿੰਡੀਆਂ, ਸੱਠ ਰੁਪਏ ਕਿਲੋ ਫਿਲਹਾਲ ਟਮਾਟਰ। ਟਮਾਟਰ ਵੀ ਇੱਕ ਦੋ ਦਿਨ ਚ ਮਹਿੰਗਾ ਹੋ ਜਾਣਾ ਜੀ ਹੋਰ।
ਸਮਾਜ ਦੀ ਗੱਲ ਕਰੀਏ, ਜਿਹੜੇ ਗਰੀਬ ਲੋਕ ਹੈ, ਉਹਨਾਂ ਦੇ ਇਸ ਚੀਜ਼ ਦਾ ਬੜਾ ਅਸਰ ਪੈ ਰਿਹਾ ਵੀ ਉਹਨਾਂ ਦੇ ਘਰ ਵਿੱਚ ਕੋਈ ਸੁੱਕੀ ਸਬਜ਼ੀ ਨਹੀਂ ਇਸ ਲਈ ਬਣ ਰਹੀ, ਕਿਉਂਕਿ ਉਹਦੀ ਪਹੁੰਚ ਤੋਂ ਬਾਹਰ ਹੈ। ਕੋਈ ਵੀ ਚੀਜ਼ ਲੈ ਲਓ, ਪੰਜਾਹ ਸੱਠ ਰੁਪਏ ਕਿਲੋ, ਸੌ ਰੁਪਏ ਕਿਲੋ ਹੈ। ਇੱਕ ਟਾਈਮ ਦੀ ਜੇ ਸੌ ਰੁਪਏ ਸਬਜ਼ੀ ਹੈਗੀ, ਜੇ ਦੋ ਟਾਈਮ ਬਣਾਏਗਾ ਤੇ ਦੋ ਸੌ ਦੀ ਸਬਜ਼ੀ, ਮਜ਼ਦੂਰ ਬੰਦਾ ਤੇ ਸਬਜ਼ੀ ਬਣਾ ਹੀ ਨਹੀਂ ਸਕਦਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਕਹਿਣਾ ਜੀ, ਹਰ ਸਾਲ ਦੀ ਤਰ੍ਹਾਂ ਬਰਸਾਤ ਵਿੱਚ ਹਰ ਸਾਲ ਮਹਿੰਗਾ ਹੀ ਹੁੰਦਾ। ਸੌਦਾ ਘਟ ਜਾਂਦਾ, ਸੜ ਜਾਂਦਾ ਕਿਸਾਨਾਂ ਦੇ ਸੌਦੇ, ਸਬਜ਼ੀ ਸਾਰੀ ਸੜ ਜਾਂਦੀ ਹੈ ਖੇਤਾਂ ਵਿੱਚ, ਉਸ ਕਾਰਨ ਫਿਰ ਉਹ ਥੋੜਾ ਜਿਹਾ ਮਹਿੰਗਾ ਹੋ ਜਾਂਦਾ। ਇਹ ਹਿਮਾਚਲ ਦੀ, ਜ਼ਿਆਦਾਤਰ ਹਿਮਾਚਲ ਦੀ ਸਬਜ਼ੀ ਹੈ। ਉਹਦੇ ਵਿੱਚ ਨਹੀਂ ਆਈ, ਜਾਂ ਇੱਧਰੋਂ ਯੂਪੀ ਆਉਂਦੀ ਹੈ, ਦਿੱਲੀਓਂ ਗੱਡੀਆਂ ਆਉਂਦੀਆਂ, ਜਾਂ ਪਰਵਲ ਹੋ ਗਿਆ, ਡਰਮ ਸਟਿਕ ਹੋ ਗਈ, ਆਮਲਾ ਹੋ ਗਿਆ, ਕਕੋੜਾ ਹੋ ਗਿਆ, ਇਸ ਤਰ੍ਹਾਂ ਸੌਦੇ ਬਾਹਰੋਂ ਆਉਂਦੇ, ਬਾਕੀ ਹਿਮਾਚਲ ਤੋਂ ਆ ਰਹੀ ਸਬਜ਼ੀ।
ਕਿਹੜੀ ਕਿਹੜੀ ਸਬਜ਼ੀ ਹੈ ਜਿਹੜੀ ਅਹ, ਮਹਿੰਗੀ ਜਿਹੜੀ?
ਸਾਰੀਆਂ ਹੀ ਟੋਟਲ ਤਕਰੀਬਨ ਮਹਿੰਗੀਆਂ ਹੀ ਆ। ਬਰਸਾਤ ਦੇ ਕਾਰਨ ਮਹਿੰਗੀ, ਹਰ ਸਾਲ ਤਰ੍ਹਾਂ ਹਰ ਸਾਲ ਮਹਿੰਗੀਆਂ ਹੁੰਦੀਆਂ, ਕੋਈ ਸਸਤੀ ਕੋਈ ਨਹੀਂ ਹੈ ਸਬਜ਼ੀ।
ਹਾਂਜੀ।
ਸਰ, ਕੀ ਨਾਮ ਆਪਣਾ?
ਰਾਹੁਲ ਮਹਾਜਨ ਨਾਮ ਹੈ ਜੀ ਮੇਰਾ।
ਰਾਹੁਲ ਜੀ, ਕੀ ਗੱਲ ਸਬਜ਼ੀ ਜਿਹੜੀ ਮਹਿੰਗੀ ਹੋ ਗਈ?
ਸਰ, ਸਬਜ਼ੀ ਇਸ ਵਾਰੀ ਅੱਗੇ ਹਰ ਸਾਲ ਮਹਿੰਗੀ ਹੁੰਦੀ ਹੈ, ਲੇਕਿਨ ਇਸ ਵਾਰੀ ਇੱਕ ਮਹੀਨਾ ਹੀ ਪਹਿਲੇ ਐਡਵਾਂਸ ਹੀ ਮਹਿੰਗੀ ਹੋ ਗਈ ਹੈ। ਪਿੱਛੇ ਰਸਤੇ ਰੁਸਤੇ ਹਿਮਾਚਲ ਦੇ ਸਾਰੇ ਬੰਦ ਹੋਏ ਪਏ ਆ, ਸਬਜ਼ੀ ਕੋਈ ਆਏ ਨਹੀਂ ਕਰਦੀ। ਸੱਤਰ ਅੱਸੀ ਰੁਪਏ ਕਿਲੋ ਘੀ ਹੈ, ਇੱਕ ਸੌ ਵੀਹ ਰੁਪਏ ਕਿਲੋ ਮਟਰ ਹੈ, ਅੱਸੀ ਸੌ ਰੁਪਏ ਕਿਲੋ ਭਿੰਡੀਆਂ, ਸੱਠ ਰੁਪਏ ਕਿਲੋ ਫਿਲਹਾਲ ਟਮਾਟਰ। ਟਮਾਟਰ ਵੀ ਇੱਕ ਦੋ ਦਿਨ ਚ ਮਹਿੰਗਾ ਹੋ ਜਾਣਾ ਜੀ ਹੋਰ।
ਇਹਦੇ ਵਿੱਚ ਗਾਹਕ ਦਾ ਵੀ ਫਰਕ?
ਸੌ ਇੱਕ ਸੌ ਵੀਹ ਰੁਪਏ। ਗਾਹਕ ਵਿਚਾਰਾ ਕੀ ਕਰੇਗਾ ਜੀ? ਗਾਹਕ ਨੂੰ ਸਬਜ਼ੀ ਨਹੀਂ ਮਿਲੇਗੀ ਬਾਜ਼ਾਰੋਂ ਤਾਂ ਉਹਨਾਂ ਨੇ ਲੈਣੀ ਹੈ ਵਿਚਾਰੇ ਨੇ, ਥੋੜੀ ਲੈ ਜਾਏਗਾ, ਲੈ ਕੇ ਤੇ ਜਾਣੀ ਹੈ ਉਹਨੇ। ਦਾਲਾਂ ਕਿਹੜੀਆਂ ਸਸਤੀਆਂ ਹੈਗੀਆਂ? ਸਬਜ਼ੀਆਂ ਉਸ ਤੋਂ ਵੀ ਮਹਿੰਗੀਆਂ ਹੈਗੀਆਂ, ਮਸਾਲੇ ਹੋਰ ਮਹਿੰਗੇ ਹੋ ਗਏ। ਸੌ ਰੁਪਏ ਕਿਲੋ ਮਿਰਚ ਹੈਗੀ ਹੈ, ਇੱਕ ਸੌ ਵੀਹ ਤੀਹ ਰੁਪਏ ਕਿਲੋ ਅਦਰਕ, ਡੇਢ ਸੌ ਰੁਪਏ ਕਿਲੋ ਲਸਣ ਹੈਗਾ।
ਕਿਆ ਲੱਗਦਾ ਕਿ ਇਹ ਘਰ ਦੀ ਰਸੋਈ ਦਾ ਫਰਕ ਪਏਗਾ?
ਸਰ ਜੀ, ਪੂਰਾ ਪੂਰਾ ਫਰਕ ਪਾਣਾ ਜੀ। ਕੋਈ ਮਾੜੇ ਤੋਂ ਮਾੜਾ ਬੰਦਾ ਵੀ ਲੈਣ ਆ ਜਾਏ ਕੋਈ ਸਬਜ਼ੀ ਤੇ ਡੇਢ ਦੋ ਸੌ ਰੁਪਏ ਦਾ ਆਉਂ ਬਣ ਜਾਂਦਾ ਤੇ ਪਤਾ ਵੀ ਨੀ ਲੱਗਦਾ ਸਬਜ਼ੀ ਪਾਈ ਕੀ ਉਹਦੇ ਲਿਫਾਫੇ 'ਚ।
ਸਰ, ਗੱਲ ਇਹ ਹੈ ਕਿ ਸਬਜ਼ੀਆਂ ਇੰਨੀਆਂ ਕਿ ਮਹਿੰਗੀਆਂ ਹੋ ਗਈਆਂ ਵੀ ਸਾਡੀ ਪਹੁੰਚ ਤੋਂ ਦੂਰ ਹੋ ਰਹੀਆਂ, ਕਿਉਂਕਿ ਜਿਹੜੀ ਪਹਿਲੇ ਸਬਜ਼ੀ ਕੋਈ ਦਸ ਰੁਪਏ ਕਿਲੋ ਸੀ, ਅੱਜ ਉਹੀ ਸਬਜ਼ੀ ਸੌ ਰੁਪਏ ਕਿਲੋ ਵਿਕ ਰਹੀ ਹੈ। ਤੇ ਇਸ ਕਰਕੇ ਅਸੀਂ ਇੱਥੇ ਰੋਜ਼ ਹੀ ਹੁਣ ਦੋਨੇ ਗਿੱਲੀਆਂ ਸਬਜ਼ੀਆਂ ਬਣਾ ਰਹੇ ਹਾਂ। ਤੇ ਇੱਥੋਂ ਦੀ ਨਹੀਂ ਗੱਲ ਅਸੀਂ ਕਹਿ ਰਹੇ, ਆਪਾਂ ਸਮਾਜ ਦੀ ਗੱਲ ਕਰੀਏ, ਜਿਹੜੇ ਗਰੀਬ ਲੋਕ ਹੈ, ਉਹਨਾਂ ਦੇ ਇਸ ਚੀਜ਼ ਦਾ ਬੜਾ ਅਸਰ ਪੈ ਰਿਹਾ ਵੀ ਉਹਨਾਂ ਦੇ ਘਰ ਵਿੱਚ ਕੋਈ ਸੁੱਕੀ ਸਬਜ਼ੀ ਨਹੀਂ ਇਸ ਲਈ ਬਣ ਰਹੀ, ਕਿਉਂਕਿ ਉਹਦੀ ਪਹੁੰਚ ਤੋਂ ਬਾਹਰ ਹੈ। ਕੋਈ ਵੀ ਚੀਜ਼ ਲੈ ਲਓ, ਪੰਜਾਹ ਸੱਠ ਰੁਪਏ ਕਿਲੋ, ਸੌ ਰੁਪਏ ਕਿਲੋ ਹੈ।
ਇੱਕ ਟਾਈਮ ਦੀ ਜੇ ਸੌ ਰੁਪਏ ਸਬਜ਼ੀ ਹੈਗੀ, ਜੇ ਦੋ ਟਾਈਮ ਬਣਾਏਗਾ ਤੇ ਦੋ ਸੌ ਦੀ ਸਬਜ਼ੀ, ਮਜ਼ਦੂਰ ਬੰਦਾ ਤੇ ਸਬਜ਼ੀ ਬਣਾ ਹੀ ਨਹੀਂ ਸਕਦਾ। ਸਿੱਧਾ ਸਿੱਧਾ ਅਸਰ ਲੋਕਾਂ ਦੀ ਜੇਬ ਵਿੱਚ ਪੈ ਰਿਹਾ ਹੈ। ਸਰਕਾਰ ਨੂੰ ਵੀ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਵੀ ਸਬਸਿਡੀ ਦੇ ਕੇ ਤੇ ਸਬਜ਼ੀ ਲੋਕਾਂ ਨੂੰ ਸਸਤੀ ਮਿਲੇ।
ਸਾਡੀ ਸਸਤੀ ਰਸੋਈ ਨੂੰ ਬਹੁਤ ਜ਼ਿਆਦਾ ਅਸਰ ਪੈ ਰਿਹਾ ਜੀ। ਮਹਿੰਗਾਈ ਜਿਹੜੀ ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਹੈ। ਅਸੀਂ ਪਹਿਲਾਂ ਇੱਕ ਦਾਲ ਬਣਾਉਂਦੇ ਸੀ, ਨਾਲ ਸੁੱਕੀ ਸਬਜ਼ੀ ਬਣਾਉਂਦੇ ਸੀ, ਲੇਕਿਨ ਜਦੋਂ ਦੀਆਂ ਸਬਜ਼ੀਆਂ ਮਹਿੰਗੀਆਂ ਹੋਈਆਂ ਨੇ, ਸਾਨੂੰ ਜ਼ਿਆਦਾਤਰ ਆਲੂ, ਤਰੀ ਵਾਲੇ ਆਲੂ ਬਣਾਉਣੇ ਪੈ ਰਹੇ ਨੇ ਜਾਂ ਦਹੀਂ ਵਾਲੇ ਆਲੂ ਬਣਾਉਣੇ ਪੈ ਰਹੇ ਨੇ। ਸਬਜ਼ੀ ਨੂੰ ਹੱਥ ਨਹੀਂ ਪੈ ਰਿਹਾ ਹੈਗਾ। ਇਸ ਵਾਸਤੇ ਅਸੀਂ ਮਜਬੂਰ ਹੋ ਕੇ ਇਹ ਚੀਜ਼ਾਂ ਕਰਦੇ ਹਾਂ।